ਇਹ ਤਿੰਨ ਦੋ ਹਜ਼ਾਰ ਚੌਵੀ ਨੂੰ ਅ, ਬਟਾਲਾ ਰੋਡ ਤੇ ਇੰਸਪੈਕਟਰ ਰਜ- ਰਜਿੰਦਰ ਸਿੰਘ ਨੇ ਅ, ਨਾਕਾ ਲਗਾਇਆ। ਮੁੱਖ ਅਫਸਰ ਥਾਣਾ ਮੋਹਕਮਪੁਰਾ ਨੇ ਨਾਕਾ ਲਗਾਇਆ ਸੀ, ਅ, ਜਿੱਥੇ ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਇੱਕ ਗੁਰਪ੍ਰੀਤ ਸਿੰਘ ਗੋਪੀ ਸਨ of Kashmir Singh, ਥਾਣਾ ਕੋਰ ਅ, ਕੋਟਲੀ ਸੂਰਤ ਮੱਲੀਆ, ਅ, ਇੱਕ ਕਾਲੀ ਰੰਗ ਦੀ P B zero five eight J Hyundai ਇੱਕ ਹਜ਼ਾਰ ਨੰਬਰ ਜਿਹਦਾ, ਉਹ ਬਟਾਲਾ ਰੋਡ ਸੈਲੀਬ੍ਰੇਸ਼ਨ ਵਾਲੀ ਸਾਈਡ ਤੋਂ ਆ ਰਿਹਾ ਹੈ, ਜੋ ਕਿ ਕਾਫੀ ਅ, ਕੁ- ਕੁਖਿਆਤ ਮੁਲਜ਼ਮ ਹੈ। ਅਤੇ ਇਸ 'ਤੇ ਅ, ਮੋਹਕਮਪੁਰਾ ਐਸ ਐਚ ਓ ਨੇ ਬਟਾਲਾ ਰੋਡ 'ਤੇ ਨਾਕਾ ਲਗਾਇਆ। ਥੋੜ੍ਹੀ ਦੇਰ ਬਾਅਦ ਇੱਕ ਅ, ਕਾਲੇ ਰੰਗ ਦੀ ਗੱਡੀ, ਹੁੰਡਾਈ ਗੱਡੀ ਉਸ ਵੱਲ ਆ ਰਹੀ ਸੀ ਅਤੇ ਉਹਨੇ ਨਾਕੇ 'ਤੇ ਔਰ ਗੱਡੀ ਨੂੰ ਇੰਟਰਸੈਪਟ ਕਰਨ ਦੀ ਕੋਸ਼ਿਸ਼ ਕੀਤੀ ਐਸ ਐਚ ਓ ਨੇ, ਅਤੇ ਜਿਹੜੀ ਕਿ ਉਸਨੇ ਗੱਡੀ ਥੋੜ੍ਹੀ ਪਿੱਛੇ ਕਰਕੇ ਫਿਰ ਤੇਜ਼ ਰਫ਼ਤਾਰ ਨਾਲ ਗੱਡੀ ਦੇ ਵਿੱਚ ਗੱਡੀ ਮਾਰੀ ਅਤੇ ਮ- ਅ, Police ਮੁਲਾਜ਼ਮਾਂ ਨੂੰ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਅਤੇ ਉੱਥੋਂ ਨਿਕਲ ਗਿਆ। ਅਤੇ ਅੱਗੇ ਜਾ ਕੇ ਇਹਨੇ ਪਿੱਛੇ ਜਾ ਇਹਨਾਂ ਪਿੱਛਾ ਕਰਦੇ ਹੋਏ ਅ, ਅੱਗੇ ਵੀ ਇੱਕ Police ਪਾਰਟੀ ਖੜ੍ਹੀ ਸੀਗੀ, ਜਿਸ ਨੇ ਵੀ ਇਹਨਾਂ ਨੂੰ ਰੋਕਿਆ ਅਤੇ ਇਹਨੂੰ ਇੰਟਰਸੈਪਟ ਕੀਤਾ।
ਸਰ, ਕੋਈ ਫਾਇਰਿੰਗ ਵੀ ਹੋਈ ਆ ਉਸ ਦੌਰਾਨ ਜਦੋਂ ਭੱਜਿਆ ਵਾ ਜਾਂ ਫਿਰ?
ਨਹੀਂ, ਕੋਈ ਫਾਇਰਿੰਗ ਨਹੀਂ ਹੋਈ ਜੀ। ਅ, ਇਹਦਾ ਇਨਫੋਰਮੇਸ਼ਨ ਇਹੀ ਸੀ ਕਿ ਇਹਦੇ ਕੋਲ ਵੈਪਨ ਹੋ ਸਕਦਾ ਹੈ, ਪਰ ਵੈਪਨ ਹਾਲੇ ਰਿਕਵਰ ਨਹੀਂ ਹੋਇਆ, ਉਹਦੇ 'ਤੇ ਅਸੀਂ ਕੰਮ ਕਰ ਰਹੇ ਹਾਂ।
ਕਿਹੜੀ ਕਿਹੜੀ ਚੀਜ਼ ਦੀ ਬਰਾਮਦਗੀ?
ਅਬ ਕੋਈ ਅ, ਐਸਾ ਬ- ਬ- ਬਰਾਮਦਗੀ ਕੋਈ ਨਹੀਂ ਹੋਈ, ਪਰ ਇਹ ਜਿਹੜਾ ਹੈ ਇੱਕ ਪੁਰਾਣੇ ਮੁਕੱਦਮੇ ਵਿੱਚ ਵਾਂਟਡ ਸੀਗਾ, ਜਿਹੜਾ ਕਿ ਅ, ਸਦਰ ਥਾਣੇ ਦਾ ਮੁਕੱਦਮਾ ਹੈ ਚੌਦਾਂ ਬਟਾ ਚੌਵੀ ਤਿੰਨ ਸੌ ਅੱਸੀ ਚਾਰ ਸੌ ਬਵੰਜਾ।
ਕੋਈ ਗੈਂਗਸਟਰ ਨਾਲ ਵੀ ਇਹਦੇ ਸੰਬੰਧ ਹੈਗੇ?
ਜੀ ਹਾਂ, ਕੁਛ ਪੁੱਛਗਿੱਛ ਦੇ ਵਿੱਚ ਆਇਆ ਹੈ ਕਿ ਜਗਦੀਪ ਸਿੰਘ ਜੱਗੂ ਨਾਲ ਇਹਦੇ ਪੁਰਾਣੇ ਐਸੋਸੀਏਟ ਆਏ ਉਹਨਾਂ ਦਾ।
ਇਹਦੀ ਮਨਸ਼ਾ ਕੀ ਸੀ ਇੱਥੇ, ਮਤਲਬ ਕੁਝ ਕਰਨਾ ਚਾਹੁੰਦਾ ਸੀ ਅੱਗੇ?
ਮਨਸ਼ਾ ਨਹੀਂ ਸੀ, ਇਹ ਇੱਕ ਇਨਫੋਰਮੇਸ਼ਨ ਬੇਸਡ ਸੀਗਾ, ਅ, ਨਾਕਾ ਲਗਾਇਆ ਸੀਗਾ ਜਿਹਦੇ ਜਿਹਦੇ 'ਤੇ ਇਹਨੇ Police ਪਾਰਟੀ ਦੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ।
ਸਰ, ਜੱਗੂ ਗੈਂਗ ਨਾਲ ਕਿੰਨੀ ਦੇਰ ਤੋਂ ਜੁੜਿਆ ਸੀ?
ਇਹ ਅ, ਪਿਛਲੇ ਅ, ਕਾਫੀ ਸਾਲਾਂ ਤੋਂ ਜੁੜਿਆ ਹੈ, ਚਾਰ ਪੰਜ ਸਾਲ ਦਾ ਤਾਂ ਪਤਾ ਲੱਗਾ ਹੈ ਜੁੜਿਆ ਹੈ।
ਸਰ, ਦੱਸਿਆ ਜਾਂਦਾ ਕਿ ਉਹਦਾ ਗੈਂਗ ਇਹੋ ਹੀ ਚਲਾ ਰਿਹਾ ਸੀ ਸਾਰਾ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਗੈਂਗ ਅ, ਸਾਰਾ ਤਾਂ ਨਹੀਂ ਚਲਾ ਰਿਹਾ ਸੀ, ਪਰ ਉਹਦੇ ਨਾਲ ਇਹਦੇ ਲਿੰਕ ਜ਼ਰੂਰ ਸੀਗੇ।
ਕੋਈ ਫਿਰੌਤੀ ਮੰਗਣ ਦੇ ਮਾਮਲੇ ਵੀ ਜਿਸ ਤਰੀਕੇ ਨਾਲ ਜੱਗੂ ਵੱਲੋਂ ਸਾਹਮਣੇ ਆਉਂਦੇ, ਲੱਗਦਾ ਹੈ ਕਿ ਇਹ ਫਿਰੌਤੀ ਕੋਈ ਮੰਗ?
ਹਾਂਜੀ, ਉਹਦੀ ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲਿਆ ਹੈ ਅਤੇ ਉਹਦੇ ਤੋਂ ਅੱਗੇ ਜੋ ਵੀ ਆਏਗਾ ਸਾਹਮਣੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਸ਼ਾਤਿਰ ਸੀ ਇਹ ਮੁਲਜ਼ਮ?
ਹਾਂਜੀ, ਇਹ ਕਾਫੀ ਸ਼ਾਤਰ ਮੁਲਜ਼ਮ ਸੀਗੇ। ਇਹਦੇ 'ਤੇ ਸਤਾਰਾਂ ਮੁਕੱਦਮੇ ਦਰਜ ਨੇ ਵੱਖ-ਵੱਖ ਤਰ੍ਹਾਂ ਦੇ, ਜਿਸ ਤਰ੍ਹਾਂ ਐਨ ਡੀ ਪੀ ਐਸ ਤਿੰਨ ਸੌ ਸੱਤ ਦੇ, ਛੱਬੀ ਦੇ, ਆਰਮਜ਼ ਐਕਟ ਦੇ ਮੁਕੱਦਮੇ 'ਤੇ ਦਰਜ ਨੇ।
ਤੇ ਇੱਥੇ ਸਰ ਇਹਦੀ ਆਪਰੇਸ਼ਨਲ ਗੈਂਗ ਦੇ ਹੋਰ ਮੈਂਬਰ ਵੀ ਨੇ?
ਅ, ਹੋਰ ਮੈਂਬਰਾਂ ਦੇ ਬਾਰੇ ਪੁੱਛਗਿੱਛ ਕਰ ਰਹੇ ਹਾਂ ਜੀ, ਰਿਮਾਂਡ ਲਿਆ ਉਸ ਤੋਂ ਬਾਅਦ।
ਸਰ, ਕਿੱਦਾਂ ਕੱਲ੍ਹ ਬਟਾਲਾ ਰੋਡ ਤੇ ਦੇਖਿਆ ਗਿਆ ਸੀ, ਇਹਦੇ ਨਾਲ ਇੱਕ ਮੁੰਡਾ ਹੋਰ ਵੀ ਹੈਗਾ ਸੀ, ਇਹ ਕੋਈ ਲੜਕੀ ਵੀ ਨਾਲ ਹੈਗੀ ਸੀ।
ਨਹੀਂ, ਉਹਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ ਉਹ ਕੌਣ ਨੇ ਜੀ।
ਰਿਮਾਂਡ ਕਿੰਨੇ ਦਿਨ ਦਾ ਸਰ?
ਦੋ ਦਿਨ ਦਾ ਰਿਮਾਂਡ ਮਿਲਿਆ।
ਸਰ, ਗੈਂਗ Amritsar 'ਚ ਚਲਾ ਰਿਹਾ ਸਾਰਾ?
ਜੀ, ਇਹ ਬਟਾਲੇ ਦਾ ਜ਼ਿਆਦਾ ਇਹਦੇ ਮੁਕੱਦਮੇ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਵਿੱਚ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਸਰ ਇਹਨੂੰ ਫੜਨ ਵਾਸਤੇ, ਕਿਉਂਕਿ ਜਿਸ ਤਰ੍ਹਾਂ ਇਨਫੋਰਮੇਸ਼ਨ?
ਕਾਫੀ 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 ਮੁਸ਼ੱਕਤ ਕਰਨੀ ਪਈ ਅਤੇ ਸਾਡੇ ਐਸ ਐਚ ਓ ਰਜਿੰਦਰ ਸਿੰਘ ਨੇ ਕਾਫੀ ਮਿਹਨਤ ਨਾਲ ਇਹਨੂੰ ਕਾਬੂ ਕੀਤਾ।
ਤੇ ਹੋਰ ਵੀ ਸਰ ਇਹ ਵਾਂਟਡ ਹੈ ਕਿ ਭਗੌੜਾ ਹੈ ਕਿ ਕਿਸ ਤਰ੍ਹਾਂ ਦੇ ਆਪਣਾ ਅ, ਤਲਾਸ਼ ਹੈ?
ਇੱਕ ਇੱਕ ਮੁਕੱਦਮੇ ਦੇ ਵਿੱਚ ਵਾਂਟਡ ਸੀ, ਬਾਕੀ ਦੇ ਬੇਲ ਆਊਟ ਹੈ ਤੇ ਬਾਕੀ ਆ ਮੁਕੱਦਮਾ ਤਿੰਨ ਸੌ ਸੱਤ ਦਾ ਹੁਣ ਇਹਦੇ ਤੇ ਦਰਜ ਕੀਤਾ ਗਿਆ ਹੈ।